ਬੱਚਾ ਇਹਦਾ ਦੀ ਮਾਂ ਮਰ ਗਈ, ਮੈਂ ਰੱਖ ਮਗਰਲੇ ਸੋਮਵਾਰ ਤਾਂ ਵੇਚਣ ਆ ਗਿਆ।
ਲੈਣਾ ਤਰਾਜੀ ਨੇ।
ਲੈ ਵੀ ਬਾਈ ਰਾਜੀ ਰਹਿੰਦਾ ਬੱਕਰਾ ਤੇ ਬਾਈ ਨਹਿਰੂ ਕਰਾਉਂਦਾ ਸੌਦਾ।
ਇਹਦਾ ਮੈਂ ਰੱਖਿਆ ਸੀ ਸਹੀ ਪੁੱਛੇ ਨਾ ਘਰੇ, ਇਹਦੀ ਮਾਂ ਮਰ ਗਈ ਮਗਰਲੇ ਸੋਮਵਾਰ।
ਆ ਬੱਕਰੇ ਦਾ ਮੁੱਲ
ਚੱਲ ਤੁਸੀਂ ਲਾਓ ਯਾਰ, ਮੈਂ ਤਾਂ ਮੰਗ ਲਿਆ, ਤੁਸੀਂ ਲਾਓ।
ਆ ਬੱਕਰਾ ਦੋਸਤੋ।
ਚਾਰ ਹਜ਼ਾਰ ਲੈ ਲਓ ਜੀ।
ਕੋਈ ਨਹੀਂ ਬਾਈ, ਦਸ ਹਜ਼ਾਰ ਕਰਿਆ ਬਾਈ।
ਮੁੱਲ ਕੀ ਕੀਤਾ ਸੀਗਾ ਜੀ?
ਦੇਣਾ ਦਸ ਹਜ਼ਾਰ ਵਿੱਚ ਤੂੰ ਘੱਟ ਦੇਣਾ ਨਹੀਂ ਮੈਂ।
ਕੀ ਮੁੱਲ ਲਾਤਾ ਜੀ?
ਲਾਉਂਗੇ ਤਾਂ ਹੀ ਚਾਰ ਚਾਰ ਹਜ਼ਾਰ ਦੇ ਤਾਂ ਇਹ
ਚਾਰ ਹਜ਼ਾਰ।
ਚਾਰ ਹਜ਼ਾਰ।
ਮਿਲਦੇ,
ਲੈ ਵੀ ਚਾਰ
ਚੱਲ ਪਰ ਤੂੰ ਹੀ ਦੱਸ ਦੇ, ਤੂੰ ਦੱਸ ਮੰਗ ਲੈ।
ਸੱਤ ਸੱਤ ਹਜ਼ਾਰ ਤੋਂ ਘੱਟ ਤਾਂ ਪੱਠਾ ਨਹੀਂ ਦਿੰਦਾ।
ਉਹ ਚਾਚਾ ਇਹ ਚਾ ਹੱਥ ਜਿਹਾ ਪਾ ਕੇ ਤੇ ਮੂੰਹ ਸਾਫ ਨਾ ਪਾ ਥੱਲੇ ਕਰਕੇ ਗੱਲ ਕਰ ਬੰਦਿਆਂ ਜੇ ਬੰਦਿਆਂ ਹੀ ਖੜਾ ਨਾ।
ਹੂੰ ਥੱਲੇ ਹੀ ਆ, ਕੋਈ ਹਿਸਾਬ ਨਾਲ ਗੱਲ ਕਰ ਤਾਂ ਤਾਂ ਹੀ ਆ।
ਦੱਸ ਦੇ ਫਿਰ,
ਮੈਂ ਦਸ ਮੰਗਿਆ, ਚਾਰ ਲਾਇਆ, ਚਾਰ ਦਾ ਫਿਰ।
ਉਹ ਤੂੰ ਹਿਸਾਬ ਦੱਸ ਦੇ, ਸਾਨੂੰ ਕੀ ਹੈ, ਨਾ ਆਉਂਦਾ ਹੋਵੇ ਤੂੰ ਦੱਸ ਦੇ ਹਿਸਾਬ ਕੀ।
ਹੂੰ ਇੱਕੋ ਹਿਸਾਬ ਦੱਸਾਂ, ਪਝੱਤਰ ਸੌ ਦਾ ਦੇਊਂਗਾ ਭਾਈ, ਵੇਖਿਆ ਵੇਖਿਆ ਨਹੀਂ ਤਾਂ ਟੈਂਪੂ ਤੇ ਚੜਾ ਲਓ।
ਨੇੜੇ ਹੋ ਜਾ ਨੇੜੇ।
ਪੰਤਾਲੀ ਸੌ ਦਾ ਦੇਣਾ, ਪੁੱਛਦੇ ਉਹਨੇ ਨੂੰ।
ਨਹੀਂ ਬਾਬਾ, ਸੱਤ ਹਜ਼ਾਰ ਦਾ ਵੀ ਨਹੀਂ ਦਿੰਦਾ, ਸੱਤ ਦਾ ਵੀ ਨਹੀਂ ਦਿੰਦਾ,
ਪੂਰੇ ਪੰਜ ਹਜ਼ਾਰ ਦਾ ਦੇਣਾ, ਪੂਰੇ ਪੰਜ ਹਜ਼ਾਰ ਦਾ।
ਪੰਜ ਦਾ।
ਸੱਤ ਹਜ਼ਾਰ ਦਾ ਵੀ ਨਹੀਂ ਦਿੰਦਾ, ਪਝੱਤਰ ਸੌ ਦਾ ਦੇਊਂਗਾ ਭਾਈ ਬੱਕਰਾ।
ਉਹ ਯਾਰ ਉਹ ਤਾਂ ਬੋਲੀ ਜਾਣਾ ਯਾਰ ਬਾਈ, ਤੂੰ ਸੌਦਾ ਕਰਾ ਦੇ ਲੈ। ਨਹੀਂ ਨਹੀਂ
ਇਹਦੀ ਗੱਲ ਹੀ ਕਰ।
ਹਾਂ, ਆਪਾਂ ਜਦੋਂ ਪਹਿਲਾਂ ਹੀ ਛੱਡ ਕੇ ਗਏ ਤਾਂ ਬੱਕਰਾ ਹੈਗਾ ਇੰਨੇ ਦਾ,
ਠੀਕ ਹੈ, ਪੈਸੇ ਲਾਏ ਆਪਾਂ ਲੈ ਰਹੇ।
ਆਪਦਾ ਵੀ ਨਹੀਂ ਆਇਆ।
ਠੀਕ ਆ, ਆਪਦੇ ਆਉਣ ਨੂੰ ਹੋਰ ਘੋੜਾ ਇਹ।
ਨਹੀਂ ਉਹ ਨਹੀਂ,
ਉਹ ਹਰਾਮੀਆਂ ਹੁਣ ਤਾਂ ਦੀ ਮਾਂ ਮਰ ਗਈ, ਇਹਦੀ ਬੱਕਰੀ ਘਰੇ ਸੀ, ਹੋਣਾ ਦਾ ਆਪਦਾ ਵੀ ਆ।
ਓਏ ਨਹੀਂ, ਉਹ ਗੱਲ ਕਰਦਾ ਵੀ ਆਪਦਾ ਵੀ
ਕੀ ਯਾਰ ਤੁਹਾਡਾ
ਉਹ ਪਾ ਲਾ ਓਏ ਇਹਨੂੰ, ਮੈਂ
ਨਹੀਂ ਆਇਆ।
ਵਪਾਰ ਆ ਓਏ?
ਧੱਕੇ ਮਾਰੂੰ ਦੋ ਤਿੰਨ ਫੇਰ ਐਵੇਂ ਨੇ ਦਾਰੇ ਚ ਨਿਬੜੇਗਾ।
ਇਹ ਜੇ ਵਪਾਰੀ ਨੂੰ ਜੁਰਮਾਨਾ ਕਰਿਆ ਕਰੋ ਵੀ ਯਾਰ। ਭੈਣ ਜਰਾ ਬੋਲਣ ਚ ਦਾ ਸੁਰਤ ਕਰ ਲੋ, ਬੰਦੇ ਖੜੇ।
ਇਹਨੂੰ ਪਾਲਾ ਮੋੜ ਕੇ ਜੇਬ
ਮੈਂ ਛੱਡ ਕੇ ਕਹਿ ਤਾ।
ਬਸ ਜੇਬ ਚ ਪਾ ਲਾ।
ਚ ਦੱਸਦਾ ਹੈ ਪਾਈ ਨੋਟ ਤਾਂ ਪਾਈ ਇੱਕ ਪਾਈ ਮੰਦਰ ਆ ਇਹ ਪਾਈ ਯਾਰ, ਪਾਈ ਯਾਰ ਮੰਦਰ ਆ ਫਿਰ।
ਹਾਂ ਦੱਸ, ਪਾ ਲੂੰਗਾ ਪਾ ਲੂੰਗਾ, ਕੋਈ ਨਹੀਂ ਨਹੀਂ ਕੋਈ ਨਹੀਂ, ਪਾ ਲੂੰਗਾ ਪਾ ਲੂੰਗਾ ਮੈਂ ਕਿਹਾ ਲੈ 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 ਪਾ ਲੈਣਾ।
ਉਹ ਚਲਾ ਦੇ ਯਾਰ ਪਹਿਲੀ ਬੋਣੀ ਪੂਰੇ ਛੇ ਹਜ਼ਾਰ ਦਾ ਹੋ ਗਿਆ, ਹੋ ਗਿਆ ਹੁਣ
ਉਹ ਨਹੀਂ ਕਿੱਥੇ ਯਾਰ, ਨਹੀਂ ਉਹ ਨਹੀਂ ਬਾਈ, ਨਹੀਂ
ਬਸ ਰੱਖ ਫਿਰ ਖਾਲਸਾ, ਕਾਹਦੀ ਘਾਟ ਆ ਹੁਣ?
ਉਹ ਬਾਈ, ਉਹ ਨਹੀਂ, ਘਾਟ ਹੈਗੀ ਆ ਬਾਈ, ਘਾਟ ਹੈਗੀ ਆ।
ਕਿੰਨਾ ਕਰਤਾ, ਕਿੰਨਾ ਕਰਤਾ?
ਮੈਂ ਇਹਨਾਂ ਨੂੰ ਮੈਂ ਮੈਨੂੰ ਕਹਿੰਦੇ ਛੱਡ ਕੇ ਦੱਸ ਦੇ ਸਾਰੇ, ਪਹਿਲਾਂ ਤੂੰ ਬੱਚਾ ਵੇਖ ਚੱਕ
ਛੇ ਹਜ਼ਾਰ ਦਾ ਪੁੱਛ ਲੈ ਯਾਰ, ਹੋਰ ਕਿੰਨਾ।
ਵੇਖ ਲਿਆ ਬੱਚਾ ਤਾਂ ਮੈਂ ਚੱਕ ਕੇ ਕੀ
ਦੱਸ ਤਾਂ ਯਾਰ ਤੂੰ ਵੀ
ਫੇਰ।
ਵੇਖਣਾ, ਕਿੰਨਾ ਕਹਿਤਾ ਇਹਨਾਂ
ਹਾਂ
ਬੰਦਾ ਪਾਰਖੂ ਵੇ, ਮੈਂ ਵੀ ਵੇਚਣਾ
ਨੇ।
ਇਹ ਛੇ ਕਹਿੰਦੇ, ਮੈਂ ਇਹਨਾਂ ਨੂੰ ਸਾਢੇ ਸੱਤ ਦਾ ਆਖਿਆ, ਮੈਂ ਕਿਹਾ ਵੀ ਐਂਡ ਕਰ।
ਉਹ ਗਾਂ ਇਹਨੇ ਵੀ ਵੇਚਣਾ ਹੈ, ਉਹਨੇ ਕੀ ਬਰੀਡਰ ਰੱਖਣਾ ਹੈ।
ਮੈਨੂੰ ਆਂਹਦੇ ਇੱਕੋ ਹੀ ਗੱਲ ਦੱਸ ਦੇ, ਮੈਨੂੰ ਕਹਿੰਦੇ ਇੱਕੋ ਹੀ ਗੱਲ ਦੱਸ ਦੇ, ਮੈਂ ਕਿਹਾ ਸਾਢੇ ਸੱਤ ਦਾ ਦੇਵਾਂਗੇ ਯਾਰ। ਬੱਚਾ ਤਾਂ ਵੇਖ ਯਾਰ ਤੂੰ
ਫਿਰ ਛੇ ਹਜ਼ਾਰ ਪਤਾ ਕੀ ਹੈ, ਫਿਰ ਲਿਖਾਈ ਕਰਾ ਕੇ ਸੌ
ਇਹ
ਜਮਾ ਸਹੀ ਆ ਬਾਈ, ਜਿੱਤ
ਇਹਨੂੰ ਦੇ ਦੂਗਾ ਉਹ।
ਦੇ ਦੀ ਹੁਣ ਭਾਈ ਜੀ
ਜਿੱਤ ਤਾਂ ਤੇਰੀ ਗਿਆਨੀ ਦੇ ਦੇ।
ਲਿਆ ਫੜਾ ਉਹਦਾ।
ਛੇ ਹਜ਼ਾਰ
ਲੈ ਫੜਾ।
ਕਿੰਨੇ ਦਾ
ਮਾੜਾ ਨਹੀਂ ਬਾਈ, ਇੱਕ ਰੁਪਿਆ ਨਹੀਂ
ਓ ਯਾਰ ਮੇਰੀ ਗੱਲ ਸੁਣ,
ਕਿੰਨੇ ਦਾ?
ਛੇ ਹਜ਼ਾਰ ਦਾ, ਛੇ ਹਜ਼ਾਰ ਦਾ
ਪੂਰੇ ਸੱਤ ਦਾ ਲੈ ਜਾ ਯਾਰ।
ਨਹੀਂ ਨਹੀਂ ਮੰਨਿਆ ਕਰ, ਸੌ ਉਹਨੂੰ ਦੇਊਗਾ,
ਨਾ ਨਾ, ਇੱਕ ਰੁਪਿਆ ਵੀ ਨਹੀਂ ਪੈਣਾ,
ਚੱਲ ਉਹ ਤੇਰੀ ਮਰਜ਼ੀ।
ਸੌ ਲਿਖਾਈ ਦਊ, ਬਾਹਠ ਸੌ ਚ ਪੈ ਜਾਊਗਾ ਉਹਨੂੰ ਤਾਂ।
ਇੱਕ ਰੁਪਿਆ ਵੀ ਨਹੀਂ ਪੈਣਾ ਹੋਰ।
ਉਹ ਬਾਈ ਉਹ ਤਾਂ ਦੇਊਗਾ, ਮੈਨੂੰ ਵੀ ਪਤਾ ਲਿਖਾਈ, ਮੈਨੂੰ ਵੀ ਉਹ ਯਾਰ
ਗੇਜੇ ਬਾਈ ਤੇਰੀ ਜਿੱਤ ਤਾਂ ਦੇ ਦੇ।
ਤੇ ਫੇਰ ਲਿਖਾਈ ਪਿੱਛੇ ਸੌ
ਜਿੱਤ ਦਾ ਕੋਈ ਨਹੀਂ।
ਬਾਈ ਆ ਵੀ ਮੱਥਾ ਮਾਰਦਾ, ਇਹਦਾ ਵੀ ਮੂੰਹ
ਰੁਪਏ
ਉਹ ਮੱਥਾ ਤਾਂ ਬਾਈ
ਮੂੰਹ ਆਪਣੇ ਮਾਰਦਾ ਮੂੰਹ।
ਬਾ ਉਹੀ ਜਾਣਾਗਾ
ਮਾਰਦਾ ਇਹ ਫੇਰ ਉਹੀ ਗੱਲ, ਸੌ ਰੁਪਿਆ ਲਿਖਾਈ ਪੈ ਜਾਣੀ ਆ, ਸੌ ਇਹਨੂੰ ਦੇਊਂਗਾ, ਮੈਨੂੰ ਤਾਂ ਭੈਣ ਚੋ
ਘਰੋਂ ਬੈਠੇ ਨੂੰ ਸੱਦੇ,
ਤੇ ਫਿਰ ਉਹਨੂੰ ਵੀ ਬਾਹਠ ਸੌ ਦਾ ਪਊਗਾ।
ਅਠਵੰਜਾ ਹੋ ਜੂ ਰਹਿ ਜੂ।
ਹਾਂ ਬੋਲ ਦੇ, ਹੈ ਤਾਂ ਬਰੋਬਰ ਦਾ ਤੇਰਾ ਬੰਦਾ ਉਹ ਵੀ।
ਨਹੀਂ ਨਹੀਂ ਬਾ ਉਹ ਨਹੀਂ, ਬੰਦੇ ਸਾਰੇ ਆਪਦੇ ਹੀ ਆਪਣੇ
ਉਹੀ ਤਾਂ ਗੱਲ ਆ।
ਬਰੋਬਰ ਦਾ ਭਰਾ। ਚੱਲ ਫੜ ਯਾਰ ਰੱਖ, ਕੋਈ ਨਹੀਂ, ਚੱਲ ਗਨਾ ਪੈਸੇ ਰਾਜੀ ਯਾਰ,
ਆਈ ਕੀ ਤੂੰ ਐ ਕਰ, ਲੈਣਾ ਬੱਕਰਾ? ਇੱਕ ਮਿੰਟ ਲੈਣਾ।
ਹੁਣ ਪ- ਹੋਰ ਨਾ ਕੁਛ ਆਖੀ, ਨਹੀਂ ਹੋਣਾ ਫਿਰ ਨਾ ਹੋਰ ਨਾ ਕੁਛ ਆਖੀ।
ਉਹ ਮੇਰੀ ਮੇਰੀ ਗੱਲ ਸੁਣ, ਨਾ ਪਰ ਨਾ ਆਖੀ ਫਿਰ ਯਾਰ ਥੋੜੀ ਚੱਲੂਗੀ।
ਹੁਣ ਉਹਨੂੰ ਬਾਹਠ ਤਰੇਹਠ ਸੌ ਚ ਪੈ ਗਿਆ, ਹੋਰ ਕੀ।
ਲਿਆ ਫੜਾ ਗਨਾ ਪੈਸੇ,
ਉਹ ਨਹੀਂ ਨਹੀਂ
ਪੈਸੇ ਤਾਂ ਲੈ ਲੈ, ਪੈਸੇ ਤਾਂ ਦੇ ਦਾਂਗੇ, ਪੈਸੇ ਭਾਈ ਦੇ ਹੋ ਗਿਆ ਜਾ।
ਦੇ ਦੇ ਗਨਾ ਦੇ ਗਨਾ ਦੇ ਗਨਾ ਗਨਾ ਦੇ ਪੈਸੇ, ਬਸ
ਉਹ ਨਹੀਂ ਯਾਰ,
ਇਹਨੂੰ ਐ ਕਰਕੇ ਹੋਊਗਾ ਫਿਰ ਮੈਂ ਨਾ ਕਾਹ ਨੂੰ
ਗਨਾ ਦੇ, ਗਨਾ ਪੈਸੇ ਰਾਜੀ ਯਾਰ।
ਹੁਣ ਕਿਵੇਂ ਕਰਤਾ ਤੂੰ? ਪੈਂਹਠ ਸੌ ਦਾ ਕਰਿਆ।
ਲੱਖੇ ਉਹ ਨਾ ਦੂਜਾ
ਨਾ ਨਾ ਛੇ
ਹਾਂ
ਤੇਰੇ ਕੋਲੇ ਤਿੰਨ ਚਾਰ ਮਿੰਟਾਂ 'ਚ ਹੀ ਆਉਂਦਾ।
ਹਜ਼ਾਰ ਰੁਪਇਆ ਖਰਾ ਭਰਾ ਲੈ ਲਾ ਮੈਂ।
ਉਹ ਕਹਿੰਦਾ ਮੈਂ ਕੋਟਕਪੂਰੇ ਮੈਨੂੰ ਕੰਮ ਪੈ ਗਿਆ ਸੀਗਾ, ਕਹਿੰਦਾ ਮੈਂ ਹੁਣ ਆ ਗਿਆ ਤਾਂ ਲੱਖੇ ਕੋਲੇ ਤੇਰਾ।
ਚੱਲ ਕੋਈ ਨਹੀਂ, ਸੌ ਨਾ ਫਿਰ ਤੈਨੂੰ ਤੋਂ
ਉਹ ਕੁਛ ਨਹੀਂ ਹੁੰਦਾ।
ਬਾਈ, ਜੇ ਮਹਿੰਗਾ ਲੱਗਦਾ ਤਾਂ ਰਹਿਣ ਦੇ, ਕੋਈ ਚੱਕਰ ਨਹੀਂ ਆਉ ਜਾ, ਤੇਰਾ ਦਿਲ ਨਾ ਦੁਖੇ।
ਆ ਜਾ ਰਾ ਜੰਟੇ ਪੈਸੇ।
ਕਿਉਂ ਵੀ? ਹਾਂ, ਤੇਰਾ ਦਿਲ ਨਾ ਦੁਖੇ।
ਖੜ ਜਾ।
ਤੂੰ ਗਿਣੇ ਹੀ ਨਹੀਂ, ਉਹੀ ਫੜਾਈ ਜਾਂਦਾ।
ਗਿਣ ਲਾ ਗਿਣ ਲਾ, ਕੋਈ ਨਹੀਂ ਆ ਤਾਂ ਮੈਂ ਵੀ ਗਿਣ ਕੇ ਪਾਉਂਗਾ। ਵੱਧ ਨਹੀਂ ਪੰਜੀ ਲੈਂਦੇ ਕਿਸੇ ਦੀ ਭਰਾਵਾ, ਇੱਕ ਪੰਜੀ ਵੱਧ ਖਾਲੀ ਤਾਂ ਪੰਜ ਹਜ਼ਾਰ ਲੈ ਕੇ ਉੱਡ ਜੂਗੀ।
ਬਾਈ ਨਹਿਰੂ, ਲਿਖਾਈ ਦਾ ਕਿਵੇਂ ਕੀਤਾ ਇਹ ਦੱਸ ਦੇ ਰਾਜੀ।
ਆ ਦਈਆ ਜੁਗੀ ਉਹ ਜੁਗੀ
ਠੀਕ ਆ ਬਾਈ। ਲੈ ਬਈ ਬੱਕਰਾ ਤੁਹਾਨੂੰ ਵਿਖਾ ਦਿੰਨੇ ਆ।
ਆਇਆ।
ਬਾਈ ਰਾਜੀ ਨੇ ਬੱਕਰਾ ਦਵਾਇਆ
ਆ ਦੋ ਸੌ ਇਹਨੂੰ ਮੋੜ ਦੇ।
ਆ ਬੱਕਰਾ ਦੋਸਤੋ।
ਇਹਨੂੰ ਕਹਦਾ ਦੇਣਾ ਉਹ ਤੇਰਾ ਤਿੰਨ ਸੌ ਮੋੜ ਦੇ ਇਹਨੂੰ ਯਾਰ।
ਇਹਨੂੰ ਕਾਹਦਾ ਦੇਣਾ ਹੈ? ਮੈਨੂੰ ਦੇ ਦੇ ਯਾਰ ਜਿਹੜਾ ਲਿਖਾਈ ਦੇ ਦੀ।
ਇਹਨੂੰ ਮੋੜ ਦੇ।
ਉਰੇ ਲਿਆ ਪੰਜ ਸੌ ਦਾ ਖੁੱਲਾ।
ਭੋਲੇ ਭੋਲੇ
ਲੈ ਵੀ ਅੰਕਲ ਕ੍ਰਿਸ਼ਨ ਨੂੰ ਬੱਕਰੀ ਦਵਾਤੀ ਆ, ਬੱਕਰੀ ਆ ਗੱਬਣ। ਕਿੰਨੇ ਦਾ ਸੌਦਾ ਹੋ ਗਿਆ ਜੀ?
ਉਹ ਛੇ ਹਜ਼ਾਰ ਦੀ ਮੇਰੇ ਮੂੰਹੋਂ ਨਿਕਲ ਗਿਆ, ਚੱਲ ਰਿਸ਼ਤੇਦਾਰ ਬੰਦਾ ਯਾਰ।
ਮੂੰਹੋਂ ਨਹੀਂ ਨਿਕਲਿਆ,
ਐ
ਤੇ ਮੂੰਹ 'ਚ ਨਿਕਲਿਆ ਔਰ ਕਾਹ ਨਿਕਲਿਆ?
ਮੂੰਹ ਜੇ ਨਿਕਲਿਆ ਤਾਂ ਬੰਨ ਦੇ, ਸਿਰਫ
ਐ
ਲੈ ਦੱਸ ਯਾਰ।
ਬੰਦਿਆਂ ਦੀ ਮੰਨਣੀ ਪੈਂਦੀ ਹੈ ਗੱਲ।
ਨਹੀਂ ਨਹੀਂ, ਉਹ ਤੇਰੇ
ਨਹੀਂ, ਮੂੰਹ ਮੂੰਹੋਂ ਹੀ ਨਿਕਲਿਆ ਛੇ ਹਜ਼ਾਰ।
ਨਹੀਂ, ਆ ਮੂੰਹ ਨਾ ਨਾ ਆਖ।
ਆ ਗੱਲ ਤਾਂ ਮੂੰਹ ਚੋਂ ਹੀ ਨਿਕਲੀ ਆ।
ਗੱਲ ਤਾਂ ਮੂੰਹ ਚੋਂ ਨਿਕਲਦੀ।
ਐ ਨਹੀਂ।
ਹੁਣ ਫਿਰ ਵੀਡੀਓ ਫੇਰ ਚਲੀ ਨੇ, ਕਿਉਂ ਪੁੱਠਾ ਬੁਲਾਉਣੇ ਮੈਨੂੰ?
ਸਹੀ ਗੱਲ ਯਾਰ ਚੱਲ।
ਇਹਨੇ ਵੀ ਨਹੀਂ ਤੇਰਾ ਹੱਕ ਰੱਖਿਆਗਾ, ਇਹਨੇ ਵੀ ਸਹੀ ਪੈਸੇ ਲਾਤੇ।
ਬੋਲਦੇ ਮੂੰਹੋਂ ਹੀ ਬੋਲਦੇ ਆ।
ਹਾਂ, ਮੂੰਹੋਂ ਹੀ ਬੋਲਦੇ ਆ।
ਤੈਨੂੰ ਯਾਰ ਜੱਚਦਾ ਸੀ ਨਾ, ਇਹਨੇ ਹੱਕ ਨਹੀਂ ਰੱਖਿਆ ਤੇਰਾ, ਇਹਨੇ ਪੂਰੇ ਲਾਤੇ।
ਤੇ ਬਾਈ ਬਾਈ ਜੀ ਲਿਖਾਈ, ਬਾਈ ਲਿਖਾਈ ਦਾ ਕਿਵੇਂ ਕੀਤਾ ਜਗਦੀਪ?
ਤੈਨੂੰ ਦੋ ਰੁਪਏ ਬਣਦਾ ਹੀ ਪੰਜ ਚਾਰ ਸੌ ਬਣਦਾ ਸੀ।
ਆਪੋ ਆਪਣੀਆਂ ਲਿਖਾਈ ਤਾਂ ਪੱਲੇ ਹੀ ਨਹੀਂ ਲਿਖਾਈ ਦਾ ਤਾਂ ਇਹ ਆਪੋ ਆਪਣੀ ਆ।
ਲਿਖਾਈ ਆਪੋ ਆਪਣੀ, ਬਸ ਠੀਕ ਆ। ਲੈ ਵੀ ਆਹ ਬੱਕਰੀ ਦਵਾਤੀ ਆ
ਤੂੰ ਕਹਿੰਦਾ ਖੋਲ ਲਾ, ਨਹੀਂ
ਚਲ ਆ ਯਾਰ। ਕੋਈ ਨਹੀਂ।
ਅੰਕਲ ਕ੍ਰਿਸ਼ਨ ਨੂੰ
ਤੂੰ ਕਹਿੰਦਾ ਖੋਲ ਲਾ, ਨਹੀਂ ਜੇ ਤੈਨੂੰ ਨਾ ਬਣਦੇ ਤੂੰ ਪੱਲੇ
ਚੱਲ
ਛੱਤਿਆਣੇ ਵਾਲੇ ਨੂੰ, ਤੁਸੀਂ ਦੇਖ
ਥੋੜੋ ਪਾਉਣੇ ਸੀਗੇ।
ਚੱਲ ਭੋਲੇ, ਦਸ ਬੱਕਰੇ ਦਾ ਵੀ ਬਾਈ ਓਏ।
ਸਕਦੇ ਹੋ ਪਿੰਡ ਸੁਖਨਾ ਅਬਲੂ ਬੱਕਰਾ ਮੰਡੀ ਤੇ।